ਇੱਦਾਂ ਆ, ਚਲੋ ਨਹੀਂ ਕੀਤਾ, ਫਿਰ ਹੋਰ ਕਿਤੇ ਹੋ ਗਿਆ। ਉਹ ਫਿਰ ਉਹਦੇ ਦੁੱਖ ਆ ਨਾ ਜਿਹੜੇ ਮੈਂ ਦੇਖੇ ਆ। ਸੋ ਇੱਕ ਨਹੀਂ, ਇੱਦਾਂ ਦੇ ਬੜੇ ਕੇਸ ਆ ਵੈਸੇ, ਪਰ ਉਹ ਫਿਰ ਟੁੱਟਦੇ ਹੀ ਚਲੇ ਗਏ। ਫਿਰ ਫਿਰ ਮੇਰੇ ਖਿਆਲ ਉਹਨਾਂ ਨੂੰ ਨਾ ਪੰਦਰਾਂ ਦਸ ਪੰਦਰਾਂ ਸਾਲਾਂ ਬਾਅਦ ਜਾ ਕੇ ਸੰਗਤ ਦਾ ਮੌਕਾ ਮਿਲਿਆ ਸੀ, ਪਰ ਉਹ ਕਰਮਾਂ ਦੇ ਜਾਲ 'ਚ ਇੱਦਾਂ ਬੁਰੀ ਤਰ੍ਹਾਂ ਉਲਝ ਗਏ ਨਾ ਕਿ ਮਤਲਬ ਕੁਝ ਦ- ਦੱਸਿਆ ਨਹੀਂ, ਜਿਹਨੂੰ ਦੱਸਿਆ ਵੀ ਨਹੀਂ ਜਾ ਸਕਦਾ ਕਿ ਕੀ ਕੀ ਉਹਨਾਂ ਨੂੰ ਪ੍ਰੋਬਲਮ ਆਈਆਂ, ਕੀ ਕੀ ਮੁਸ਼ਕਲਾਂ ਆਈਆਂ ਇੱਕ ਵਾਹਿਗੁਰੂ ਨੂੰ ਛੱਡਣ ਕਰਕੇ। ਸੋ ਇਹਦੇ ਨਾਲ ਕੱਲ੍ਹ ਵਾਲਾ ਸਬਜੈਕਟ ਜੁੜਦਾ ਸੀ। ਹੁਣ ਉਹ ਵਿਚਾਰੀ ਬੱਚੀ ਸੀ, ਉਹ ਕੁਝ ਕਰ ਨਹੀਂ ਸਕਦੀ, ਮਾਂ ਪਿਓ ਮੰਨੇ ਨਹੀਂ ਕਰਨ। ਸੋ ਸੰਗਤ ਵਿੱਚ ਕਰ ਦਿੰਦੇ, ਸੰਗਤ ਨਾਲ ਜੁੜੇ ਰਹਿਣਾ ਸੀ, ਸੋ ਦਰਸ਼ਨ ਹੋਏ ਤੇ ਹੁੰਦੇ ਰਹਿਣੇ ਸੀ ਸਾਰੀ ਉਮਰ, ਤੇ ਗੱਲ ਹੋਰ ਰਹਿਣੀ ਸੀ। ਫਿਰ ਤੁਹਾਨੂੰ ਪਤਾ ਜਦੋਂ ਵਿਚਾਰਧਾਰਾ ਹੋਰ ਹੋਏ, ਜਦੋਂ ਆਪਾਂ ਇੱਦਾਂ ਜਾਂ ਤਾਂ ਇਸੇ ਕਰਕੇ ਆਪਾਂ ਆਹ ਇੱਕ ਬਹੁਤ ਵਧੀਆ ਕੋਸ਼ਿਸ਼ ਹੋ ਰਹੀ ਆ। ਇਹ ਮੈਂ ਨਾ ਗੁਰੂ ਸਾਹਿਬ ਨੇ ਸਮਝੋ ਸਾਨੂੰ ਸਭ ਕੁਛ ਹੀ ਦੇ ਦਿੱਤਾ ਹੈ ਕਿ ਜਿਹੜੀ ਆਪਾਂ ਆਪਣੇ ਬੱਚੇ ਬੱਚੀਆਂ ਨੂੰ ਸਾਰਿਆਂ ਨੂੰ ਗੁਰਬਾਣੀ ਦੀ ਹਿਸਟਰੀ ਕਰਾ ਰਹੇ ਹਾਂ ਨਾ, ਇਹ ਕਮਾਲ ਦੀ ਚੀਜ਼ ਆ, ਸਭ ਤੋਂ ਵੱਡੀ ਦਾਤ ਇਹੀ ਆ। ਕਿਉਂਕਿ ਜੇ ਜਦੋਂ ਇੱਦਾਂ ਬੰ- ਕੋਈ ਵੀ ਬੱਚਾ ਇੱਦਾਂ ਟ੍ਰੇਨਡ ਹੋ ਗਿਆ ਨਾ, ਫਿਰ ਉਹ ਜਿੱਥੇ ਮਰਜ਼ੀ ਚਲਾ ਜਾਏ, ਫਿਰ ਉਹਨੂੰ ਫਰਕ ਨਹੀਂ ਪੈਣਾ ਕੋਈ ਵੀ। ਸੋ ਉਹ ਸ਼ੁਰੂ ਸ਼ੁਰੂ 'ਚ ਇਹਨਾਂ ਬੱਚਿਆਂ ਨੂੰ ਬੱਚਿਆਂ ਨੂੰ ਪਤਾ ਨਹੀਂ ਸੀ। ਸੋ ਜਦੋਂ ਹੋਰ ਵਿਚਾਰਧਾਰਾ 'ਚ ਚਲੇ ਗਏ, ਫਿਰ ਸਿਮਰਨ ਛੁੱਟ ਗਿਆ, ਸੰਗਤ ਛੁੱਟ ਗਈ, ਸਭ ਕੁਝ ਛੁੱਟ ਗਿਆ। ਸਿਮਰਨ ਛੱਡਣ ਨਾਲ ਫਿਰ ਜੋ ਪ੍ਰੋਬਲਮਾਂ ਉਹਨਾਂ ਆਈਆਂ, ਉਹ ਮੈਨੂੰ ਹਲੇ ਵੀ ਯਾਦ ਆ। ਉਹਦੇ ਘਰ ਇੱਕ ਦੋ ਬੱਚੀਆਂ ਸੀ। ਸੋ ਇੱਕ ਬੱਚੀ ਵਿਚਾਰੀ ਨਾ ਬੋਲਦੀ ਸੀ, ਨਾ ਉਹਦੇ ਕੋਲ ਤੁਰਿਆ ਜਾਂਦਾ ਸੀ, ਨਾ ਉਹਦੇ ਕੋਲ ਕੁਛ ਨਹੀਂ ਹੁੰਦਾ। ਸੋ ਉਹਨੇ ਇੰਨਾ ਰੋਣਾ, ਇੰਨਾ ਰੋਣਾ ਵੀ ਇਹ ਕੀ ਹੋਊਗਾ ਹੁਣ। ਫਿਰ ਉਹਨੂੰ ਅੰਮ੍ਰਿਤ ਛਕਾਇਆ, ਉਹਦੀਆਂ ਅਰਦਾਸਾਂ ਕੀਤੀਆਂ, ਗੁਰੂ ਪਾਤਸ਼ਾਹ ਤੇ ਬਖਸ਼ਿਸ਼ ਕਰੋ। ਸੋ ਫਿਰ ਹੁਣ ਉਹ ਗੁਰੂ ਸਾਹਿਬ ਨੇ ਫਿਰ ਇੱਕ ਵਾਰ ਗੱਲ ਵੀ ਹੋਈ ਗੁਰੂ ਸਾਹਿਬ ਨਾਲ। ਗੁਰੂ ਸਾਹਿਬ ਕਹਿੰਦੇ ਉਹਨੂੰ ਅਸੀਂ ਵਾਪਸ ਹੀ ਲੈ ਜਾਣਾ ਸੱਚਖੰਡ, ਕਿ ਉਹ ਠੀਕ ਤਾਂ ਮਤਲਬ ਉਹਨੂੰ ਠੀਕ ਕੀਤਾ ਤੇ ਫਿਰ ਤਾਂ ਦੁਨੀਆ ਹਿਲ ਜਾਊਗੀ, ਕਿਉਂਕਿ ਇੱਦਾਂ ਜਿਹੜਾ ਬੱਚਾ ਜਨਮ ਤੋਂ ਬੋਲਿਆ ਨਾ ਹੋਏ ਤੇ ਮਤਲਬ ਨਾ ਤੁਰ ਸਕਦੀ ਸੀ, ਨਾ ਉੱਠ ਸਕਦੀ ਸੀ, ਨਾ ਕੁਝ ਕੁਛ ਨਹੀਂ, ਬੋਲ ਵੀ ਨਹੀਂ ਸੀ ਸਕਦੀ, ਸੁਣ ਵੀ ਨਹੀਂ ਸੀ ਸਕਦੀ, ਉਹ ਬੁਰੀ ਹਾਲ ਸੀ ਉਹਦੀ। ਸੋ ਗੁਰੂ ਸਾਹਿਬ ਫਿਰ ਕਹਿੰਦੇ ਅਸੀਂ ਲੈ ਜਾਵਾਂਗੇ ਇਹਨੂੰ, ਤੇ ਜਾਂ ਤਾਂ ਦੁਬਾਰੇ ਚੋਲਾ ਹੀ ਹੈ ਸਰੀਰਕ ਚੋਲਾ ਨਵਾਂ ਦੇ ਦਾਂਗੇ ਦੁਬਾਰੇ। ਸੋ ਫਿਰ ਗੁਰੂ ਸਾਹਿਬ ਉਹਨੂੰ ਲੈ ਗਏ ਵਾਪਸ। ਤੇ ਪਰ ਫਿਰ ਵੀ ਤੁਸੀਂ ਦੇਖੋ ਕਿ ਗੁਰੂ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਵੀ ਅਸੀਂ ਲੈ ਜਾਣਾ, ਉਹਨਾਂ ਨੂੰ ਪਤਾ ਵੀ ਲੱਗ ਗਿਆ, ਗੁਰੂ ਸਾਹਿਬ ਦਾ ਹੁਕਮ ਦੱਸ ਦਿੱਤਾ ਉਹਨਾਂ ਨੂੰ। ਸੋ ਪਤਾ ਹੋਏ ਕਿ ਹੁਣ ਤੁਸੀਂ ਸੋਚ ਕੇ ਦੇਖੋ ਕਿ ਉਹ ਪਰਿਵਾਰ ਤੇ ਕੀ ਬੀਤਦੀ ਹੈ। ਦਸ ਬਾਰਾਂ ਸਾਲਾਂ ਦੀ ਅੱਗੇ ਪਤਾ ਉਹ ਬੱਚੀ ਜਵਾਨ ਹੋ ਰਹੀ, ਉਹਦਾ ਹੁਣ ਕੌਣ ਸਾਂਭੂਗਾ ਉਹਨੂੰ, ਕੌਣ ਉਹਨੂੰ ਲੈ ਕੇ ਜਾਊਗਾ, ਉਹਦੇ ਨਾਲ ਕੀ ਹੋਊਗਾ। ਫਿਰ ਅੱਗੋਂ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਚਲੋ ਸੱਚਖੰਡ ਲੈ ਜਾਂਦੇ ਹਾਂ। ਇੰਨਾ ਹੌਸਲਾ ਵੀ ਗੁਰੂ ਸਾਹਿਬ ਨੇ ਕਿਹਾ ਸੱਚਖੰਡ ਲੈ ਜਾਂਦੇ ਹਾਂ, ਵੀ ਅਸੀਂ ਲੈ ਜਾਂਦੇ ਹਾਂ, ਤੇ ਚਲੋ ਮਤਲਬ ਬਹੁਤਾ ਦੁੱਖ ਨਹੀਂ ਹੋਇਆ। ਤੇ ਜੇ ਵੈਸੇ ਮਤਲਬ ਕੋਈ ਜੇ ਆਪਾਂ ਸਿੱਧਾ ਕਹਿ ਦਈਏ ਵੀ ਇਹਨੇ ਹੁਣ ਮਰ ਜਾਣਾ ਆ, ਫਿਰ ਉਸ ਤੋਂ ਜ਼ਿਆਦਾ ਦੁੱਖ, ਬੱਚਾ ਤੇ ਬੱਚਾ ਹੀ ਆ। ਸੋ ਇੰਨੀਆਂ ਮੁਸ਼ਕਲਾਂ ਉਹਨੂੰ ਫੇਸ ਕਰਨੀਆਂ ਪਈਆਂ ਸਿਰਫ ਇੱਕ ਮਾੜੀ ਜਿਹੀ ਪੁਆਇੰਟ ਤੋਂ ਕਿ ਜਾਤ ਪਾਤ ਦਾ ਕਰਕੇ ਮਾਂ ਪਿਓ ਅੜ ਗਏ, ਬੱਚੀ ਕੁਝ ਕਰ ਨਹੀਂ ਸਕਦੀ। ਬੱਚੀ ਵਿਚਾਰੇ ਹੁਣ ਧੀਆਂ ਨੇ ਕੀ ਕਰ ਲੈਣਾ ਹੁੰਦਾ ਮਾਂ ਪਿਓ ਅੜ ਜਾਣ।
ਬਸ ਇਹ ਜ਼ਰੂਰ ਆ ਕਿ ਜੇ ਧੀਆਂ ਬਾਣੀ ਨਾਲ ਜੁੜੀਆਂ ਆ, ਬੱਚੇ ਧੀਆਂ ਜਾਂ ਪੁੱਤਰ ਜੇ ਬਾਣੀ ਨਾਲ ਜੁੜੇ ਆ, ਫਿਰ ਤਾਂ ਜਿੱਥੇ ਮਰਜ਼ੀ ਚਲ ਜਾਣ, ਜਿੱਥੇ ਮਰਜ਼ੀ ਵਿਆਹ ਹੋ ਜਾਏ, ਜੇ ਉਹਨਾਂ ਨੂੰ ਪੂਰਾ ਗਿਆਨ ਆ ਫਿਰ ਤਾਂ ਉਹਨਾਂ ਅਗਲੇ ਨੂੰ ਸਮਝਾ ਹੀ ਲੈਣਾ ਆ। ਜੇ ਉਹਨਾਂ ਨੂੰ ਪੂਰਾ ਗਿਆਨ ਆ ਨਾ, ਫਿਰ ਉਹ ਆਪਣੇ ਮੁਸ਼ਕਲਾਂ ਫੇਸ ਕਰ ਸਕਦੇ ਆ, ਫਿਰ ਉਹ ਵਾਹਿਗੁਰੂ ਨਾਲ ਟੁੱਟਣਗੇ ਨਹੀਂ। ਗਿਆਨ ਇੱਕ ਇਹੋ ਜਿਹੀ ਤਲਵਾਰ ਆ ਨਾ, ਉਹ ਅਗਿਆਨਤਾ ਨੂੰ ਕੱਟ ਦਿੰਦਾ ਆ। ਸੋ ਅਗਿਆਨਤਾ ਵੱਡੀ ਨਹੀਂ ਹੈਗੀ, ਗਿਆਨ ਵੱਡਾ ਆ। ਇਹ ਗੱਲ ਹਮੇਸ਼ਾ ਯਾਦ ਰੱਖਣੀ। ਆਪਾਂ ਕਹਿੰਦੇ ਆ ਕਿ ਜੋ ਮਰਜ਼ੀ ਕਹੀਏ ਆਪਾਂ, ਕਿ ਕੋਈ ਜਿੰਨੀ ਮਰਜ਼ੀ ਅਗਿਆਨਤਾ ਹੋਏ ਤੁਹਾਡੇ ਸਾਹਮਣੇ, ਪਰ ਗਿਆਨ ਇੱਕ ਖੜਗ ਆ, ਇੱਕ ਤਲਵਾਰ ਆ। ਗੁਰੂ ਸਾਹਿਬ ਨੇ ਕਿਹਾ ਕਿ ਉਹ ਸਾਰੀ ਅਗਿਆਨਤਾ ਨੂੰ ਕੱਟ ਕੇ ਤੇ ਢੇਰ ਕਰ ਦਿੰਦਾ। ਸੋ ਗਿਆਨ ਹੋਣਾ ਬਹੁਤ ਜ਼ਰੂਰੀ। ਉਹ ਗਿਆਨ ਉਹ ਗੁਰਬਾਣੀ ਚੋਂ ਹੀ ਹੁੰਦਾ ਆ, ਗੁਰਬਾਣੀ ਦੀ ਵਿਚਾਰ ਵਿੱਚੋਂ ਹੁੰਦਾ ਆ। ਸੋ ਇਹ ਇੱਕ ਬਹੁਤ ਮੇਰੇ ਖਿਆਲ ਬਹੁਤ ਜ਼ਿਆਦਾ ਸ਼ੁਕਰਾਨਾ ਕਰਨਾ ਚਾਹੀਦਾ, ਬਹੁਤ ਜ਼ਿਆਦਾ ਸਭ ਨੂੰ। ਆਪਣੇ ਬੱਚਿਆਂ ਨੂੰ ਕਹੋ ਕਿ ਗੁਰਬਾਣੀ ਦੀ ਕਲਾਸ ਜ਼ਰੂਰ ਲਾਉਣ, ਹਿਸਟਰੀ ਦੀ ਵੀ ਲਾਉਣ, ਤਾਂ ਕਿ ਪਤਾ ਲੱਗੇ ਕਿ ਅਸੀਂ ਕਿੱਧਰੋਂ ਕਿੱਧਰੋਂ ਨਿਕਲ ਕੇ ਆਏ ਹਾਂ ਤੇ ਕੀ ਪ੍ਰੋਬਲਮ ਆ ਸਾਡੇ ਸਾਹਮਣੇ ਜੋ ਸਾਨੂੰ ਫੇਸ ਕਰਨੀਆਂ ਪੈਣੀਆਂ। ਤੇ ਗੁਰਬਾਣੀ ਦੀ ਕਲਾਸ ਜ਼ਰੂਰ ਲਾਉਣ, ਗੁਰਬਾਣੀ ਦਾ ਗਿਆਨ ਆ। ਸੋ ਗੁਰਬਾਣੀ ਪੜ੍ਹਨੀ ਆ ਗਈ ਠੀਕ, ਸ਼ੁੱਧ ਸਮਝਣੀ ਆ ਗਈ, ਤਾਂ ਫਿਰ ਤੇ ਕਮਾਲ ਹੋ ਜਾਊਗਾ। ਫਿਰ ਕਦੇ ਬੱਚੇ ਘਾਟਾ ਨਹੀਂ ਖਾਣਗੇ। ਜਿਹਨੂੰ ਗਿਆਨ ਹੋ ਗਿਆ ਨਾ, ਉਹ ਬੰਦਾ ਕਦੇ ਘਾਟਾ ਨਹੀਂ ਖਾਊਗਾ ਜ਼ਿੰਦਗੀ ਵਿੱਚ, ਕਦੇ ਵੀ ਨਹੀਂ। ਸੋ ਇਸ ਕਰਕੇ ਇਹ ਜ਼ਰੂਰ ਤੁਹਾਨੂੰ ਬੇਨਤੀ ਆ ਕਿ ਇਹ ਜ਼ਰੂਰ ਕਿਰਪਾ ਕਰਨੀ ਆ। ਆਪ ਵੀ ਆਪ ਵੀ ਤੁਸੀਂ ਲਾ ਲਓ, ਇੱਦਾਂ ਕਦੇ ਸੋਚੀਦਾ ਨਹੀਂ ਕਿ ਥੋੜ੍ਹੀ ਉਮਰ ਜ਼ਿਆਦੀ ਹੋ ਗਈ ਤੇ ਫਿਰ ਕੀ ਹੋ ਗਿਆ, ਹੁਣ ਦੋ ਸਾਲ ਲਾ ਲਓ ਗੁਰਬਾਣੀ ਦੇ ਧਿਆਨ ਨਾਲ, ਥੋੜ੍ਹਾ ਜਿਹਾ ਆਹ ਜਿਹੜਾ ਆਪਾਂ ਇਸ ਵੇਲੇ ਕਰਦੇ ਹਾਂ, ਆਪਾਂ ਕਿਉਂ ਇੱਕ ਇੱਕ ਅੱਖਰ ਨਾਲ ਨਾਲ ਦੱਸਦੇ ਹਾਂ ਧਿਆਨ ਨਾਲ, ਉਹਦਾ ਉਚਾਰਨ ਦੱਸ ਦਈਦਾ, ਉਹਦੀ ਸਿਹਾਰੀ ਬਿਹਾਰੀ ਵਿਆਕਰਨ ਦੱਸ ਦਈਦਾ ਤੇ ਉਹਦੇ ਅਰਥ ਕਿਵੇਂ ਕਰਨੇ ਆ ਸਾਰਾ। ਆਪਾਂ ਕਿਉਂ ਇੰਨੇ ਪਿਆਰ ਨਾਲ ਦੋ ਦੋ ਪਦੇ ਕਰਕੇ ਕਰ ਰਹੇ ਹਾਂ, ਕਿ ਇੱਕ ਸ਼ਬਦ ਨੂੰ ਤਿੰਨ ਤਿੰਨ ਦਿਨਾਂ 'ਚ ਕਰ ਰਹੇ ਹਾਂ, ਕਿ ਅਸੀਂ ਸਮਝਣਾ ਆ। ਕੋਈ ਕਾਹਲ ਨਹੀਂ ਆ ਸਾਨੂੰ ਕਿ ਅਸੀਂ ਭੋਗ ਪਾ ਦਈਏ ਫਟਾਫਟ, ਫਿਰ ਕੀ ਦੋ ਸਾਲ ਲੱਗ ਜਾਣਗੇ, ਤਿੰਨ ਸਾਲ ਲੱਗ ਜਾਣਗੇ, ਜਾਂ ਚਾਰ ਸਾਲ ਲੱਗ ਜਾਣਗੇ, ਫਿਰ ਆਪਾਂ ਕੀ ਕਰਨਾ, ਫਿਰ ਵੀ ਇਹੀ ਬਾਣੀ ਵਿਚਾਰਨੀ, ਫਿਰ ਸ਼ੁਰੂ ਤੋਂ ਆਪਾਂ ਕਰ ਲੈਣੀ ਆ। ਸੋ ਆਪਾਂ ਭੱਜ ਕੇ ਕਿੱਥੇ ਜਾਣਾ, ਭੱਜਣ ਦੀ ਲੋੜ ਹੀ ਨਹੀਂ ਹੈ, ਬੜੀ ਸਹਿਜ ਦੀ ਖੇਡ ਆ। ਸੋ ਸਹਿਜ ਨਾਲ ਹੀ ਆਪਾਂ ਚੱਲਣਾ ਆ। ਤੇ ਇਹ ਜਿਵੇਂ ਗੁਰੂ ਸਾਹਿਬ ਨੇ ਇੱਥੇ ਸਮਝਾਇਆ ਨਾ ਸਾਨੂੰ, ਗੁਰਮੁਖਾਂ ਦਰ ਮੁਖ ਉਜਲੇ, ਗੁਰਮੁਖਾਂ ਦੇ ਮੁਖ ਉਜਵਲੇ ਹੁੰਦੇ ਆ, ਸੇ ਆਏ ਮਿਲੇ ਹਰ ਪਾਸ, ਉਹ ਆ ਕੇ ਵਾਹਿਗੁਰੂ ਨੂੰ ਮਿਲ ਪੈਂਦੇ ਆ, ਸੱਚਖੰਡ ਆ ਪਹੁੰਚਦੇ ਆ। ਵਾਹਿਗੁਰੂ ਕਹਿ ਰਿਹਾ, ਗੁਰੂ ਸਾਹਿਬ ਕਹਿ ਰਿਹਾ, ਜਨ ਨਾਨਕ ਗੁਰ ਤਿਨ ਪਾਇਆ। ਕਹਿੰਦੇ ਕਿ ਨਾਨਕ, ਹੇ ਨਾਨਕ, ਗੁਰੂ ਉਹਨਾਂ ਨੇ ਹੀ ਪਾਇਆ ਆ ਜਿਨ੍ਹਾਂ ਆਪ ਤੁਠਾ ਗੁਣਤਾਸ, ਜਿਨ੍ਹਾਂ ਤੇ ਆਪ ਗੁਣਾਂ ਦਾ ਖਜ਼ਾਨਾ ਵਾਹਿਗੁਰੂ। ਆਪ ਤਰੁੱਠਾ ਨਾ ਖੁਸ਼ ਹੋਇਆ, ਗੁਰੂ ਵੀ ਉਹਨਾਂ ਨੇ ਪਾਇਆ, ਦੂਜਿਆਂ ਨੂੰ ਗੁਰੂ ਵੀ ਨਹੀਂ ਮਿਲਦਾ। ਉਹ ਵਿਚਾਰੇ ਗੁਰੂ ਦੇ ਭੁਲੇਖੇ ਨਾ, ਸਮੁੰਦਰ ਦੇ ਭੁਲੇਖੇ ਛਪੜੀ 'ਚ ਹੀ ਜਾ ਟਿਕਦੇ ਆ ਤੇ ਉੱਥੇ ਚਿੱਕੜ 'ਚ ਹੱਥ ਮਾਰਦੇ ਰਹਿੰਦੇ ਆ। ਗੁਰੂ ਦੇ ਭੁਲੇਖੇ ਅੱਗੇ ਦੇਹਧਾਰੀ ਕੋਲ ਚਲੇ ਜਾਂਦੇ ਆ ਤੇ ਉੱਥੇ ਹੀ ਬਸ ਉਲਝ ਕੇ ਰਹਿ ਜਾਂਦੇ ਆ। ਉਹਨਾਂ ਨੂੰ ਕੁਝ ਪਤਾ ਵੀ ਨਹੀਂ ਲੱਗਦਾ, ਕੁਝ ਪਤਾ ਹੀ ਨਹੀਂ ਲੱਗਦਾ, ਰੱਬ ਦੀ ਇੱਕ ਇੱਕ ਗੱਲ ਵੀ ਨਹੀਂ ਪਤਾ ਲੱਗਦਾ। ਸੋ ਇਹ ਵੀ ਇੱਕ ਚੈਲੰਜ ਆ ਕਿ ਚਲੋ ਸਾਰੇ ਕਹਿੰਦੇ ਆ, ਉਹ ਆਪਾਂ ਦੇਖਦੇ ਹੁੰਦੇ ਆ ਜਿਹੜੇ ਸੰਤਾਂ ਸਾਧਾਂ ਕੋਲ ਜਾਂਦੇ ਹੁੰਦੇ ਸਾਡੇ ਮਹਾਂਪੁਰਖ ਤੇ ਬ੍ਰਹਮ ਗਿਆਨੀ। ਸੋ ਜਿਹੜੇ ਦੇਹਧਾਰੀ ਗੁਰੂਆਂ ਕੋਲ ਜਾਂਦੇ ਉਹ ਤਾਂ ਕਹਿੰਦੇ ਸਾਡਾ ਗੁਰੂ ਤੇ ਰੱਬ ਆ, ਚਲੋ ਕੋਈ ਗੱਲ ਨਹੀਂ।
ਇੱਕ ਚੈਲੰਜ ਆ ਵੀ ਆਪਣੇ ਬ੍ਰਹਮ ਗਿਆਨੀ ਨੂੰ ਕਹਿ ਦਿਓ ਜਾ ਕੇ ਤੇ ਆਪਣੇ ਗੁਰੂ ਨੂੰ ਜਾ ਕੇ ਪੁੱਛ ਲਓ ਕਿ ਗ-, ਇੱਕ ਰੱਬ ਦੀ ਇੱਕ ਗੱਲ ਦੱਸ ਦੇ ਜਾਂ ਇੱਕ ਗੁਣ ਕੋਈ ਰੱਬ ਦਾ ਇੱਕ ਦੱਸ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਲਿਖਿਆ ਹੋਏ, ਆਪਣੇ ਕੋਲੋਂ ਦੱਸ ਦੇ, ਚੱਲ ਇੱਕ ਗੱਲ ਦੱਸ ਦੇ ਰੱਬ ਦੀ। ਤੁਸੀਂ ਦੇਖੋਗੇ ਉਹਦੇ ਹੱਥਾਂ ਦੇ ਤੋਤੇ ਉੱਡ ਜਾਣੇ ਆ। ਜਿਹੜੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀਆਂ ਉਹਦੇ ਕਾਪੀ ਕਰਕੇ ਦੱਸ ਹੀ ਦੇਣੀਆਂ ਆ, ਉਹਨਾਂ ਦੀ ਗੱਲ ਨਹੀਂ ਆ ਕਿ ਮਤਲਬ ਆਪਣੇ ਕੋਲੋਂ ਇੱਕ ਗੱਲ ਦੱਸ ਦੇ ਚੱਲ ਰੱਬ ਦੀ। ਦੱਸਣੀ ਕਿਹਨੇ ਆ, ਇੱਕ ਗੱਲ ਕਿਹਨੇ ਦੱਸਣੀ ਰੱਬ ਦੀ, ਰੱਬ ਨੂੰ ਕੌਣ ਜਾਣਦਾ, ਉੱਥੇ ਤੁਹਾਨੂੰ ਪਤਾ ਲੱਗ ਜਾਣਾ। ਗੱਲ ਉਹ ਦੱਸਣੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਲਿਖੀ ਹੋਏ, ਕਿਉਂਕਿ ਇਹ ਤਾਂ ਕਾਪੀ ਆ, ਕਾਪੀ ਪੇਸਟ ਕਰ ਦੇਂਗਾ ਤੂੰ ਇੱਧਰੋਂ ਪੜ੍ਹ ਕੇ ਤੇ ਕਰ ਰਿਹਾ, ਇੱਦਾਂ ਹੀ ਕਰ ਰਹੇ, ਇੱਦਾਂ ਹੀ ਗੁੰਮਰਾਹ ਕਰ ਰਹੇ, ਬਾਣੀ ਪੜ੍ਹ ਪੜ੍ਹ ਕੇ ਤੇ ਲੋਕਾਂ ਨੂੰ ਆਪਣੇ ਪਿੱਛੇ ਲਾਈ ਜਾ ਰਹੇ ਸਾਰੇ ਹੀ। ਉਹਨੂੰ ਕਿਹਾ ਆਪਣੇ ਕੋਲੋਂ ਦੱਸ, ਚੱਲ ਦੱਸ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਇੱਕ ਗੱਲ ਸਿਰਫ, ਜ਼ਿਆਦਾ ਨਹੀਂ, ਸਿਰਫ ਇੱਕ ਗੱਲ ਰੱਬ ਦੀ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਸਾਰੀਆਂ ਗੱਲਾਂ ਹੀ ਰੱਬ ਦੀਆਂ ਲਿਖੀਆਂ ਨਾ, ਐਡਾ ਖਜ਼ਾਨਾ ਹੈ ਨਾ ਇਹ ਤਾਂ, ਇਹ ਤਾਂ ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਖਜ਼ਾਨਾ ਹੈ ਨਾ, ਤੂੰ ਆਪਣੇ ਉਹ ਤੇ ਸੱਚੇ ਗੁਰੂ ਦਾ ਖਜ਼ਾਨਾ ਆ ਗੁਰੂ ਨਾਨਕ ਪਾਤਸ਼ਾਹ ਦਾ। ਤੇ ਤੁਸੀਂ ਵੀ ਆਪਣੇ ਆਪ ਨੂੰ ਗੁਰੂ ਕਹਾਉਂਦੇ, ਚਲੋ ਇੱਕ ਗੱਲ ਹੀ ਦੱਸ ਦਿਓ ਰੱਬ ਦੀ, ਕੋਈ ਇੱਕ ਗੱਲ ਜਾਂ ਇੱਕ ਗੁਣ ਕੋਈ ਰੱਬ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਲਿਖਿਆ ਹੋਵੇ, ਬਸ ਨਾਲ ਹੀ ਹੱਥਾਂ ਦੇ ਤੋਤੇ ਉੱਡ ਜਾਣੇ ਉਹਨਾਂ ਦੇ। ਜਨ ਨਾਨਕ ਗੁਰ ਤਿਨ ਪਾਇਆ, ਜਿਨ੍ਹਾਂ ਆਪ ਤੁਠਾ ਗੁਣ ਤਾਸ। ਗੁਰੂ ਤੇ ਉਹੀ ਪਾਉਂਦੇ ਆ, ਗੁਰੂ ਨਾਨਕ ਦੇ ਚਰਨੀ ਉਹੀ ਲੱਗਦੇ, ਗੁਰੂ ਨਾਨਕ ਉਹਨਾਂ ਨੂੰ ਹੀ ਮਿਲਦਾ ਆ ਜਿਨ੍ਹਾਂ ਦੇ ਆਪ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਤਰੁੱਠਦਾ ਆ। ਹਰ ਧਿਆਵੋ ਸਾਸ ਗਰਾਸ, ਫਿਰ ਕਹਿੰਦੇ ਵਾਹਿਗੁਰੂ ਧਿਆਉਂਦੇ ਰਹੋ, ਸਾਸ ਗਰਾਸ ਵਾਹਿਗੁਰੂ ਕਰਦੇ ਰਹੋ। ਸਾਸ ਹੁੰਦਾ ਹਰੇਕ ਸਾਹ ਦੇ ਨਾਲ, ਸੱਸੇ ਨੂੰ ਸਿਹਾਰੀ ਆ ਨਾ ਸਾਸ, ਗਿਰਾਸ ਦੇ ਸੱਸੇ ਨੂੰ ਲਾਸਟ ਦੇ ਸਿਹਾਰੀ ਆ। ਤੇ ਰੋਟੀ ਖਾਂਦਿਆਂ ਉਦੋਂ ਵੀ ਨਾਲ, ਜਦੋਂ ਰੋਟੀ ਖਾਂਦੇ ਬੁਰਕੀ ਮੂੰਹ 'ਚ ਪਾਉਂਦੇ ਆ ਉਹਦੇ ਨਾਲ ਵੀ ਵਾਹਿਗੁਰੂ ਕਹਿਣਾ, ਵਾਹਿਗੁਰੂ ਕਹਿੰਦੇ ਰਹਿਣਾ, ਧਿਆਉਂਦੇ ਰਹਿਣਾ। ਮਨ 'ਚ ਵਾਹਿਗੁਰੂ ਹੀ ਹੋਣਾ ਚਾਹੀਦਾ ਉਦੋਂ ਵੀ, ਜਦੋਂ ਸਾਹ ਲੈਣੇ ਉਦੋਂ ਵੀ ਮਨ 'ਚ ਵਾਹਿਗੁਰੂ ਹੋਣਾ ਚਾਹੀਦਾ। ਸਾਹ ਲੈਂਦੇ ਸਮੇਂ, ਰੋਟੀ ਖਾਂਦੇ ਸਮੇਂ ਹਰ ਧਿਆਵੋ, ਵਾਹਿਗੁਰੂ ਨੂੰ ਧਿਆਓ, ਧਿਆਨ 'ਚ ਰੱਖੋ। ਮਨ ਪ੍ਰੀਤ ਲੱਗੀ ਤਿਨਾਂ ਗੁਰਮੁਖਾਂ, ਹਰ ਨਾਮ ਜਿਨ੍ਹਾਂ ਰਹਿ ਰਾਸ। ਮਨ ਪ੍ਰੀਤ ਲੱਗੀ ਤਿਨਾਂ ਗੁਰਮੁਖਾਂ, ਮਨ ਵਿੱਚ ਪ੍ਰੀਤ ਲੱਗ ਗਈ, ਪ੍ਰੀਤੀ, ਪ੍ਰੀਤ ਦੇ ਤੱਤੇ ਨੂੰ ਸਿਰੇ ਮਤਲਬ ਪ੍ਰੀਤੀ ਲੱਗ ਗਈ, ਪਿਆਰ ਲੱਗ ਗਿਆ। ਤਿੰਨਾਂ ਗੁਰਮੁਖਾਂ, ਉਹਨਾਂ ਗੁਰਮੁਖਾਂ ਦੀ ਹਰ ਨਾਮ ਜਿਨ੍ਹਾਂ ਰਹਿ ਰਾਸ, ਜਿਨ੍ਹਾਂ ਦੇ ਜੀਵਨ ਦੀ ਰਹੁ ਰੀਤੀ ਵਾਹਿਗੁਰੂ ਦਾ ਨਾਮ ਆ। ਰਾਸ ਪੂੰਜੀ ਰਹੁ ਰੀਤੀ ਵਾਹਿਗੁਰੂ ਦਾ ਨਾਮ ਆ ਨਾ, ਜਿਨ੍ਹਾਂ ਦੇ ਜੀਵਨ ਦੀ, ਉਹਨਾਂ ਦੀ ਪ੍ਰੀਤੀ ਵਾਹਿਗੁਰੂ ਨਾਲ ਪੈ ਜਾਂਦੀ ਹੈ, ਉਹਨਾਂ ਦਾ ਪਿਆਰ ਵਾਹਿਗੁਰੂ ਨਾਲ ਪੈ ਜਾਂਦਾ ਹੈ। ਹਰ ਕੀਰਤ ਹਮਰੀ ਰਹਿ ਰਾਸ, ਹਰ ਨਾਮ ਜਿਨ੍ਹਾਂ ਰਹਿ ਰਾਸ, ਰਹਿ ਰਾਸ ਜੀਵਨ ਦੇ ਰਾਹ ਦੀ ਰਾਸ ਪੂੰਜੀ ਸਰਮਾਇਆ। ਆਪਾਂ ਕਹਿੰਦੇ ਨਾ ਰਹਿ ਰਾਸ ਦਾ ਪਾਠ, ਰਹਿ ਰਾਸ ਕੀ ਹੁੰਦੇ? ਰਾਸ ਪੂੰਜੀ ਸਰਮਾਇਆ। ਸਰਮਾਇਆ ਕੀ ਹੈ? ਵਾਹਿਗੁਰੂ ਦਾ ਨਾਮ। ਸੋ ਵਾਹਿਗੁਰੂ ਦਾ ਨਾਮ ਬਹੁਤ ਜ਼ਰੂਰੀ ਹੈ, ਨਾਮ ਜਪਣਾ ਬਹੁਤ ਜ਼ਰੂਰੀ ਆ। ਤੇ ਸਭ ਤੋਂ ਜ਼ਰੂਰੀ ਤੇ ਗੁਰੂ ਸਾਹਿਬ ਦਾ ਮਿਲਣਾ ਆ। ਗੁਰੂ ਸਾਹਿਬ ਮਿਲਣਗੇ ਤੇ ਨਾਮ ਦੀ ਦਾਤ ਦੇਣਗੇ, ਗੁਰੂ ਸਾਹਿਬ ਨਾਮ ਦੀ ਦਾਤ ਦੇਣਗੇ, ਨਾਮ ਜਪਾਉਣਗੇ ਤੇ ਨਾਮ ਜਪਾਂਗੇ। ਹੁਣ ਗੁਰੂ ਸਾਹਿਬ ਨੇ ਤਾਂ ਕਲੀਅਰ ਕੱਟ ਹੀ ਲਿਖ, ਅਹ ਦੱਸ ਦਿੱਤਾ ਹੈ ਕਿ ਜਿਨ੍ਹਾਂ ਨੂੰ ਗੁਰੂ ਸਾਹਿਬ ਮਿਲ ਪਏ ਉਹਨਾਂ ਨੂੰ ਕਹਿੰਦੇ ਕਿ ਸਿੱਧਾ ਹੀ ਵਾਹਿਗੁਰੂ ਨੂੰ, ਵਾਹਿਗੁਰੂ ਆ ਕੇ ਮਿਲਦਾ ਹੈ ਉਹਨਾਂ ਨੂੰ। ਕਿਉਂ? ਉਹ ਵਾਹਿਗੁਰੂ ਵਰਗੇ ਹੋ ਜਾਂਦੇ ਆ।
ਸੇਵਕ ਭਾਏ ਵਣਜਾਰਿਆ ਮਿੱਤਰਾ, ਉਹ ਸੇਵਕ ਭਾਏ ਗੁਰੂ ਸਾਹਿਬ ਦੇ ਗੋਲੇ ਗੁਲਾਮ ਹੋ ਕੇ ਵਿਚਰਦੇ ਆ, ਗੁਲਾਮ ਹੋ ਕੇ ਰਹਿੰਦੇ ਆ ਗੁਰੂ ਸਾਹਿਬ ਦੇ। ਬਸ ਜਿਹੜਾ ਗੁਰੂ ਨਾਨਕ ਦਾ ਗੁਲਾਮ ਆ ਨਾ, ਸੱਚ ਪੁੱਛੋ ਤੇ ਵਾਹਿਗੁਰੂ ਉਹਦਾ ਗੁਲਾਮ ਆ। ਜਿਹੜਾ ਗੁਰੂ ਨਾਨਕ ਦਾ ਗੋਲਾ ਹੈ ਨਾ, ਵਾਹਿਗੁਰੂ ਕਹਿੰਦਾ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਪੂਜਿਆ ਨਾ, ਵਾਹਿਗੁਰੂ ਉਹਨਾਂ ਬੰਦਿਆਂ ਨੂੰ ਪੂਜਦਾ ਆ। ਕਮਾਲ ਦੀ ਗੱਲ ਆ। ਤੇ ਗੁਰੂ ਪਾਤਸ਼ਾਹ ਦਾ ਮਰਤਬਾ ਦੇਖੋ, ਆਪਾਂ ਸੋਚ ਹੀ ਨਹੀਂ ਸਕਦੇ ਕਿ ਆਪਾਂ ਧੰਨਵਾਦ ਨਹੀਂ ਕਰ ਸਕਦੇ ਕਿ ਸਾਡੀ ਕਿੰਨੀ ਚੰਗੀ ਕਿਸਮਤ ਆ, ਅਸੀਂ ਲੱਕੀਐਸਟ ਮੈਨ ਆ ਇਨ ਦੀ ਵਰਲਡ ਕਿ ਸਾਨੂੰ ਸ- ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਿਲੇ ਆ। ਪਰਫੈਕਟ ਗੁਰੂ ਜਿਹਨੂੰ ਆਪਾਂ ਕਹਿ ਲਈਏ, ਜਿਹੜੇ ਸਿੱਧੇ ਵਾਹਿਗੁਰੂ ਨਾਲ ਮਿਲਾ ਦਿੰਦੇ ਆ, ਸਿੱਧੇ ਵ- ਮਿਲਾਉਂਦੇ ਵਾਹਿਗੁਰੂ ਨਾਲ ਆ ਸਿੱਧੇ, ਵੀ ਆਏ ਤਾਂ ਸਹੀ, ਮਿਲੇ ਤਾਂ ਸਹੀ, ਕੋਈ ਮਿਲਣ ਦਾ ਚਾਹਵਾਨ ਹੋਏ ਸਹੀ, ਗੁਰੂ ਸਾਹਿਬ ਸਿੱਧਾ ਡਾਇਰੈਕਟ ਵਾਹਿਗੁਰੂ ਨਾਲ ਮਿਲਾਉਂਦੇ ਆ। ਬਖਸ਼ਿਸ਼ ਉਹ ਕਰਦੇ ਆ ਪਾਸੇ ਵਾਲੀ, ਤੇ ਜੋ ਗਿਆਨ ਦਿੰਦੇ ਆ ਹਰ ਗੱਲ ਸਮਝਾਉਂਦੇ ਆ, ਪਰਫੈਕਟ ਸਮਝਾਉਂਦੇ ਆ, ਤੇ ਕੋਈ ਉਲਝਣ ਨਹੀਂ, ਕੋਈ ਚੱਕਰਾਂ 'ਚ ਨਹੀਂ ਪਾਉਂਦੇ, ਕੋਈ ਗੁੰਮਰਾਹ ਨਹੀਂ ਕਰਦੇ, ਕੋਈ ਪਾੜਾ ਨਹੀਂ ਪਾਉਂਦੇ, ਵੰਡਦੇ ਨਹੀਂ ਆ ਜਿਵੇਂ ਅਹ, ਪੰਡਤ ਕਰਦਾ ਆ ਤੁਸੀਂ ਹੋਰ ਬਾਕੀ ਤੇ ਨਾ ਹੁਣ ਆਪਾਂ ਕਹਿਣਾ ਨਹੀਂ ਚਾਹੁੰਦੇ ਕਿ ਬਾਕੀ ਹੈ ਕੀ ਆ ਖੇਡ। ਸੋ ਇਹ ਇਹੋ ਜਿਹੀਆਂ ਕਿਤਾਬਾਂ ਤੁਸੀਂ ਆਪ ਸੋਚ ਕੇ ਦੇਖੋ। ਜੇ ਮੰਨ ਲਓ ਇੱਕ ਆਪਾਂ ਯੂ ਐਨ ਓ ਦੀ ਗੱਲ ਕਰੀਏ, ਯੂ ਐਨ ਓ ਬਹੁਤ ਸਟਰੋਂਗ ਹੋਏ, ਬਹੁਤ ਜ਼ਿਆਦਾ ਤਾਕਤ ਹੋਏ, ਵੈਸੇ ਉਹਦੀ ਕੋਈ ਗੱਲ ਮੰਨਦਾ ਨਹੀਂ। ਸੋ ਐਂ ਕਹਿਣ ਨੂੰ ਯੂ ਐਨ ਓ ਆ, ਉਹਦੀ ਕੋਈ, ਕੋਈ ਦੇਸ਼ ਉਹਦੀ ਗੱਲ ਮੰਨਦਾ ਨਹੀਂ, ਕੋਈ ਪਰਵਾਹ ਨਹੀਂ ਕਰਦੇ ਉਹਦੀ, ਪਰ ਸਟਰੋਂਗ ਹੋਣੀ ਚਾਹੀਦੀ ਹੈ ਯੂ ਐਨ ਓ। ਮਨੁੱਖਤਾ ਦੀ ਗੱਲ ਆ। ਸੋ ਸਾਰੇ ਮਨੁੱਖਾਂ ਇਸ ਧਰਤੀ ਤੇ ਰਹਿਣਾ ਹੈ, ਜੇ ਸਾਰੇ ਜੀਵਨ ਆਪਣਾ ਲੋਚਦੇ ਆ ਤੇ ਇੱਕ ਪਿਤਾ ਇੱਕ ਸਕੇ ਹਮ ਬਾਰਕ ਵਾਲਾ ਸਿਧਾਂਤ ਆ, ਸੋ ਉਹਦੇ, ਉਹਦੇ ਅਨੁਸਾਰ ਹੀ ਯੂ ਐਨ ਓ ਬਣੀ ਆ। ਸੋ ਉਹਦੇ ਹਿਸਾਬ ਨਾਲ ਬਹੁਤ ਸਟਰੋਂਗ ਹੋਏ। ਤੇ ਜੇ ਆਪਾਂ ਗੱਲ ਕਰੀਏ ਬਾਕੀ ਧਾਰਮਿਕ ਪੁਸਤਕਾਂ ਦੀ, ਉਹ ਵੀ ਖਾਸ ਕਰਕੇ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਜਾਤ ਪਾਤ ਦੇ ਆਧਾਰ ਤੇ ਬੰਦਿਆਂ ਨੂੰ ਵੰਡ ਦਿੰਦੀਆਂ ਤੇ ਕਤਲੋ ਗਾਰਤ ਕਰਦੀਆਂ, ਸੋ ਉਹਨਾਂ ਨੂੰ ਤੇ ਸਾੜ ਦੇਣਾ ਚਾਹੀਦਾ, ਦੱਬ ਦੇਣਾ ਚਾਹੀਦਾ ਉੱਦਾਂ ਹੀ। ਸੋ ਜਿਹੜੀਆਂ ਮਤਲਬ ਮਨੁੱਖਤਾ ਦੇ ਭਲੇ 'ਚ ਨਹੀਂ, ਜਿਹੜੀਆਂ ਉਲਟਾ, ਜਿਹੜੀਆਂ ਨੁਕਸਾਨ ਕਰਦੀਆਂ, ਗੱਲ ਮਨੁੱਖਤਾ ਦੀ ਆ, ਗੱਲ ਮਨੁੱਖਤਾ ਦੀ ਆ, ਗੱਲ ਤੁਸੀਂ ਧਰਮ ਨੂੰ ਮਨੁੱਖਤਾ ਹੀ ਕਹਿ ਲਓ, ਇਨਸਾਨੀਅਤ ਕਹਿ ਲਓ। ਇਨਸਾਨੀਅਤ ਧਰਮ ਇਨਸਾਨੀਅਤ ਸਿਖਾਉਂਦਾ ਆ। ਜਿੱਥੇ ਇਨਸਾਨੀਅਤ ਨਹੀਂ ਹੈਗੀ, ਸੋ ਉਹ ਜਿੱਥੇ ਹੈਵਾਨੀਅਤ ਆ, ਜਿੱਥੇ ਨਸ਼ਿਆਂ ਦਾ ਪ੍ਰਚਾਰ ਆ, ਜਿੱਥੇ ਹੋਰ ਹੋਰ ਉਲਟੇ ਪੁਲਟੀਆਂ ਗੱਲਾਂ ਆ, ਸੋ ਉਹਦੇ ਹੈਵਾਨੀਅਤ ਸਿਖਾਉਂਦੇ ਆ ਸਭ। ਸੋ ਉਹ- ਉਹਨਾਂ ਨੂੰ ਕੀ ਕਰਨਾ, ਉਹ ਤੇ ਦੱਬ ਦੇਣੀਆਂ ਚਾਹੀਦੀਆਂ। ਉਹ ਤੇ ਵੈਸੇ ਹੀ ਤੁਸੀਂ ਦੇਖ ਲਓ, ਤੁਸੀਂ ਮੈਂ ਨਾ ਇਹ, ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਤੇ ਗੱਲ ਹਿੰਦੂ ਵੀ ਜਿਹੜੇ ਸਿਆਣੇ ਹਿੰਦੂ ਉਹ ਵੀ ਕਹਿੰਦੇ ਆ, ਜਿਹੜੇ ਸਿਆਣੇ ਲੋਕ ਆ, ਹਿੰਦੂ ਨਾ ਕਹੋ, ਸਿਆਣੇ ਲੋਕ ਆ ਜਿਹੜੇ, ਉਹ ਸਾਰੇ ਹੀ ਇਹ ਗੱਲ ਕਹਿੰਦੇ ਆ ਕਿ ਇਹ ਇਹਨਾਂ ਦੇ ਨਾਂ ਤੇ ਜਿੱਥੇ ਕਤਲੋ ਗਾਰਤ ਹੁੰਦੀ ਆ, ਜਿਹੜੀਆਂ ਇਨਸਾਨੀਅਤ ਦੇ ਦੁਸ਼ਮਣ ਆ ਜਿਹੜੀਆਂ ਲਿਖਤਾਂ, ਉਹਨਾਂ ਨੂੰ ਕੀ ਕਰਨਾ।
ਸੋ ਜੇ ਆਪਾਂ ਗੱਲ ਕਰਾਂਗੇ ਗੁਰੂ ਪਾਤਸ਼ਾਹ ਦੀ ਤੇ ਗੁਰੂ ਸਾਹਿਬ ਗੱਲ ਹੀ ਇਨਸਾਨੀਅਤ ਦੀ ਕਰਦੇ ਆ, ਇਨਸਾਨੀਅਤ ਦੀ ਗੱਲ ਕਰਦੇ ਆ, ਕਿਸੇ ਦੀ ਗੱਲ ਨਹੀਂ ਕਿ ਕਿਸੇ ਬੰਦੇ ਦੇ ਨਹੀਂ, ਕਿਸੇ ਧਰਮ ਦੀ ਨਹੀਂ, ਕਿਸੇ ਖਾਸ ਫਿਰਕੇ ਦੀ ਨਹੀਂ, ਕਿਸੇ ਜਾਤ ਦੀ ਨਹੀਂ, ਕਿਸੇ ਮੇਲ ਫੀਮੇਲ ਦੀ ਨਹੀਂ, ਬੱਚੇ ਬੁੱਢੇ ਦੀ ਨਹੀਂ, ਇਨਸਾਨੀਅਤ ਦੀ ਗੱਲ ਕਰਦੇ ਆ ਗੁਰੂ ਸਾਹਿਬ। ਇਨਸਾਨੀਅਤ ਦੇ ਗੁਰੂ ਆ। ਸੋ ਆਪਾਂ ਸਿੱਖਾਂ ਦੇ ਗੁਰੂ ਕਹਿ ਕੇ ਇੱਕ ਡੱਬੀ ਵਿੱਚ ਬੰਦ ਕਰ ਦਿੱਤਾ, ਇੱਕ ਲੇਬਲ ਲਾ ਕੇ, ਕਿ ਮਤਲਬ ਇਹ ਨਾ, ਇਹ ਵੀ ਇੱਕ ਸੌੜੀ ਸੋਚ ਆ, ਉਹਦਾ ਆਪਾਂ ਸ਼ਿਕਾਰ ਹੋ ਗਏ ਹਾਂ। ਸਾਨੂੰ ਪਤਾ ਨਹੀਂ ਕਿ ਸਿੱਖ ਨੂੰ ਇੱਕ ਕੌਮ ਬਣਾ ਕੇ ਤੇ ਗੁਰੂ ਸਾਹਿਬ ਨੂੰ, ਗੁਰੂ ਨਾਨਕ ਨੂੰ ਗੁਰੂ ਸਾਹਿਬ ਦਾ ਸਿੱਖਾਂ ਦਾ ਗੁਰੂ ਕਹਿ ਕੇ ਤੇ ਉਹਨੂੰ ਕਲੋਜ਼ ਕਰਨ ਦੀ ਕੋਸ਼ਿਸ਼ ਕੀਤੀ ਆ, ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਗੁਰੂ ਸਾਹਿਬ ਤੇ ਸਿੱਖਾਂ ਦੇ ਗੁਰੂ ਹੈ ਹੀ ਨਹੀਂ। ਜਿੱਥੋਂ ਗੁਰੂ ਸਾਹਿਬ ਆਏ, ਗੁਰੂ ਨਾਨਕ ਸਾਹਿਬ, ਤੁਸੀਂ ਮੈਨੂੰ ਦੱਸੋ ਕੌਣ ਸਿੱਖ ਸੀ ਉਦੋਂ? ਰਾਏ ਬੁਲਾਰ ਕੌਣ ਸੀ? ਰਾਏ ਬੁਲਾਰ ਖਾਨ ਸਾਹਿਬ ਹੀ ਨਾਂ ਉਹਦਾ, ਰਾਏ ਬੁਲਾਰ ਖਾਨ। ਸੋ ਕੌਣ ਹੈ? ਸੋਚ ਕੇ ਦੇਖੋ ਭਾਈ ਮਰਦਾਨਾ ਜੀ ਕੌਣ ਹੈ? ਮਤਲਬ ਕਿੱਥੇ ਕਿੱਥੇ ਗੁਰੂ ਪਾਤਸ਼ਾਹ ਗਏ ਆ ਤੇ ਕਿੰਨੇ ਲੋਕ ਜਿਹੜੇ ਚਰਨੀ ਲੱਗੇ, ਜਿਨ੍ਹਾਂ ਨੇ ਸਿੱਖਿਆ ਲੈ ਲਈ ਗੁਰੂ ਸਾਹਿਬ ਕੋਲੋਂ, ਜਿਨ੍ਹਾਂ ਨੇ ਰੱਬ ਦੀ ਸਿੱਖਿਆ ਲੈ ਲਈ, ਰਿਸੀਵ ਕਰ ਲਈ, ਅਡਾਪਟ ਕਰ ਲਈ, ਸੋ ਉਹ ਸਾਰੇ ਸਿੱਖ ਕਹਾਏ। ਉਹ ਕੋਈ ਵੀ ਲੈ ਸਕਦਾ, ਹੁਣ ਵੀ ਕੋਈ ਲੈ ਸਕਦਾ, ਕੋਈ ਵੀ ਲੈ ਸਕਦਾ। ਅਸੀਂ ਉਹਨੂੰ ਇੱਕ ਬੰਦ ਕਰ ਦਿੱਤਾ, ਇੱਕ ਜਾਤ ਦਾ ਨਾਂ ਹੀ ਸਿੱਖ ਬਣਾ ਤਾ, ਇਹ ਸਿੱਖ ਕੌਮ ਆ ਜੀ ਇਹ। ਸੋ ਉਹ ਭਾਵੇਂ ਉਹਨਾਂ ਦਾ, ਉਹਨਾਂ ਨੇ ਸਿੱਖਿਆ ਹੀ ਕੁਛ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਸਿੱਖੀ ਕੀ ਹੁੰਦੀ। ਸੋ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਇੱਕ ਮਤਲਬ ਨਾ ਕੋਸ਼ਿਸ਼ਾਂ ਹੈਗੀਆਂ ਸੋ ਸੱਚ ਨੂੰ ਦਬਾਉਣ ਦੀਆਂ, ਹੋਰ ਕੁਛ ਨਹੀਂ ਆ। ਪੰਡਤ ਚਾਹੁੰਦਾ ਨਹੀਂ ਕਿ ਉਹਦਾ ਰੋਟੀ ਪਾਣੀ ਪੂਰੀ ਫੁਲਕਾ ਬੰਦ ਹੋ ਜਾਏ, ਸੋ ਸਾਰੇ ਜਾਗ ਜਾਣ, ਉਹ ਨਹੀਂ ਚਾਹੁੰਦਾ। ਉਹ ਕਹਿੰਦਾ ਕਿ ਸਾਰੇ ਦੱਬੇ ਰਹਿਣ, ਇੱਦਾਂ ਹੀ ਦੱਬੇ ਰਹਿਣ। ਸੋ ਪਰ ਗੱਲ ਇਹ ਆ ਕਿ ਸਮਾਂ ਸਮਾਂ ਹੀ ਹੁੰਦਾ। ਸੋ ਗੁਰੂ ਪਾਤਸ਼ਾਹ ਨੇ ਜੋ ਕੰਮ ਕਰਨਾ ਸੀ ਉਹ ਕਰ ਚੁੱਕੇ ਆ ਗੁਰੂ ਸਾਹਿਬ। ਹੁਣ ਇਹਨਾਂ ਦੇ ਸਾਰੇ ਜਾਣਦੇ ਆ। ਉਦੋਂ ਦੇ ਪੰਡਤ ਇੱਦਾਂ ਦੀਆਂ ਗੱਲਾਂ ਕਹਿ ਕੇ ਨਾ ਕਿ ਅਸੀਂ ਮਤਲਬ ਦੇਵ ਪੁਰਸ਼ ਆ, ਸੋ ਤੇ ਬਾਕੀਆਂ ਨੂੰ ਕਹਿੰਦਾ ਕਿ ਤੁਸੀਂ ਸਾਰੇ ਰੱਬ, ਲੋਕੀ ਸਮਝਦੇ ਸ਼ਾਇਦ ਰੱਬ ਵੱਲੋਂ ਹੀ ਅਸੀਂ ਧੱਕੇ ਹੋਏ ਆ। ਸੋ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਐਸਾ ਕੋਈ ਪੱਖ ਨਹੀਂ ਹੈਗਾ, ਪੰਡਤ ਦੀਆਂ ਆਪਣੀਆਂ ਖੇਡਾਂ ਆ। ਸੋ ਹੁਣ ਮਾੜਾ ਮੋਟਾ ਪੰਡਤ ਧਮਕੀ ਦਿੰਦਾ ਹੈ ਤੇ ਉਹ ਸਿਰਫ ਇੱਕ ਰਾਜਸੀ ਤਾਕਤ ਦਾ ਕਰਕੇ ਦਿੰਦਾ ਹੈ, ਵੈਸੇ ਨਹੀਂ। ਉਹਦੇ ਉਹ ਜਿਹੜੀਆਂ ਜਿਹੜੇ ਉਹਦੇ ਭਰਮ ਸੀ ਨਾ ਪਾਏ ਹੋਏ ਕਿ ਤੁਹਾਨੂੰ ਰੱਬ ਨੇ ਮਤਲਬ ਫੋਰਥ ਕਲਾਸ ਰੱਖਿਆ ਆ ਤੇ ਰੱਬ ਨੇ ਮੈਨੂੰ ਫਸਟ ਕਲਾਸ ਰੱਖਿਆ ਆ, ਤੁਹਾਨੂੰ ਮੇਰੀ ਗੱਲ ਮੰਨਣੀ ਪੈਣੀ ਆ, ਨਹੀਂ ਤਾਂ ਤੁਸੀਂ ਅੱਗੇ ਨਰਕਾਂ 'ਚ ਚਲੇ ਜਾਣਾ। ਉਹਨਾਂ ਗੱਲਾਂ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਆ। ਸੋ ਪੰਡਤ ਦਾ ਸਗੋਂ ਮਖੌਲ ਉਡਾਉਂਦੇ ਆ ਸਭ। ਪੰਡਤ ਆਪ ਹੀ ਝੂਠਾ ਹੋ ਗਿਆ, ਸਾਰੇ ਪਾਸੇ ਝੂਠਾ ਪੈ ਗਿਆ। ਸੋ ਇਹ ਗੱਲ ਤੁਸੀਂ ਪੰਡਤਾਂ ਦੇ ਬੱਚੇ ਦੇਖ ਲਓ, ਉਹ ਖੁਦ ਇੱਦਾਂ ਦੀਆਂ ਸਟੇਟਮੈਂਟਾਂ ਪਾਉਂਦੇ ਆ ਕਿ ਯਾਰ ਇਹ ਕੋਈ ਧਰਮ ਥੋੜ੍ਹੀ ਆ। ਮਤਲਬ ਪੰਡਤਾਂ ਦੇ ਬੱਚੇ ਇਹ ਗੱਲ ਕਹਿੰਦੇ ਵੀ ਇਹ ਧਰਮ ਥੋੜ੍ਹੀ ਆ ਕੋਈ, ਇਹ ਤੇ ਬਸ ਇੱਕ ਠੱਗੀ ਆ, ਗੁੰਮਰਾਹ ਕੀਤਾ ਹੋਇਆ ਸਾਰੇ ਪਾਸੇ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਤੇ ਉਹ ਹੈ ਵੀ ਆ, ਬੇਵਕੂਫ ਹੀ ਬਣਾਇਆ ਜਾ ਰਿਹਾ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਸੱਚ ਤੇ ਕੁਛ ਹੋਰ ਆ। ਸੱਚ ਤਾਂ ਇਹ ਆ ਕਿ ਸਾਰੇ ਬੰਦੇ ਰੱਬ ਦੇ ਆ, ਸਾਰੇ ਰੱਬ ਨੇ ਬਣਾਏ ਆ ਤੇ ਸਾਰੇ ਇੱਕੋ ਤਰ੍ਹਾਂ ਦੇ ਬਣਾਏ ਆ, ਸੇਮ ਪੂਰੇ ਥਾਟ ਬਣਾਇਆ, ਪੂਰੇ ਦੇਖੋ ਇੱਕ ਸਮਾਨਾ ਨੇ ਸਾਰੀ ਬਣਤਰ ਵਾਹਿਗੁਰੂ ਨੇ ਬਣਾਈ ਆ ਪੂਰੇ ਨੇ, ਔਰ ਇੱਕ ਸਮਾਨ ਇੱਕ ਬਰਾਬਰ ਬਣਾਏ ਆ, ਸਾਰੇ ਇੱਕ ਬਰਾਬਰ ਆ। ਇੱਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਇੱਕ ਪਿਤਾ ਆ ਪ੍ਰਕਾਸ਼ ਵਾਹਿਗੁਰੂ, ਸਾਰੇ ਉਹਦੇ ਪੁੱਤਰ ਆ, ਤੇ ਸਾਰੇ ਉਹਦੇ ਪੁੱਤਰ ਆ ਤੇ ਸਾਰੇ ਬਰਾਬਰ ਆ। ਸੋ ਐਸਾ ਪੱਖ ਹੀ ਨਹੀਂ ਹੈਗਾ ਕੋਈ ਉੱਚੇ ਨੀਵੇਂ ਵਾਲਾ, ਕੋਈ ਜਾਤ ਪਾਤ ਵਾਲਾ, ਕੋਈ ਹੋਰ ਹੋਰ। ਸੋ ਉਹਦੇ ਨਾਲ ਜੁੜਨਾ ਆ ਤਾਂ ਕਹਿੰਦੇ ਉਹਦੇ ਨਾਮ ਨਾਲ ਜੁੜ ਜਾਓ, ਤੁਹਾਨੂੰ ਅੰਦਰ ਪ੍ਰਕਾਸ਼ ਜੋ ਸਭ ਨੂੰ ਹੀ ਹੋ ਜਾਣਾ ਪ੍ਰਕਾਸ਼। ਸਭ ਨੂੰ, ਭਾਵੇਂ ਬੱਚਾ ਹੋਏ, ਭਾਵੇਂ ਬੁੱਢਾ ਹੋਏ, ਭਾਵੇਂ ਜਵਾਨ ਹੋਏ, ਭਾਵੇਂ ਕਿਸੇ ਜਾਤ ਦਾ ਹੋਏ, ਕਿਸੇ ਧਰਮ ਦਾ ਹੋਏ, ਜਿਹੜਾ ਨਾਮ ਨਾਲ ਜੁੜੂਗਾ ਤੇ ਮਤਲਬ ਅਸੂਲਾਂ ਨਾਲ ਜੁੜੂਗਾ, ਉਹਨੂੰ ਹੀ ਪ੍ਰਕਾਸ਼ ਹੋ ਜਾਣਾ, ਉਹਨੂੰ ਹੀ ਰੱਬ ਮਿਲ ਜਾਣਾ, ਸਭ ਨੂੰ ਮਿਲ ਸਕਦਾ ਹੈ। ਸੋ ਕੋਈ ਭੇਦਭਾਵ ਹੈ ਹੀ ਨਹੀਂ ਆ। ਸੋ ਭੇਦਭਾਵ ਆ ਜਿਹੜੇ ਇਹ ਬੰਦੇ ਦੀਆਂ ਕਾਢਾਂ ਆ, ਬੰਦਾ ਭੇਦਭਾਵ ਜਾਣ ਕੇ ਪਾਉਣੇ ਚਾਹੁੰਦਾ ਆ। ਹੁਣ ਦੇਖੋ ਮੈਂ ਨਾ, ਜੇ ਮੈਂ ਭੇਦਭਾਵ ਨਹੀਂ ਪਾਊਂਗਾ ਫਿਰ ਮੈਂ ਉੱਚਾ ਕਿਵੇਂ ਹੋਊਂਗਾ ਤੇ ਤੁਸੀਂ ਨੀਵੇਂ ਕਿਵੇਂ, ਤੁਸੀਂ ਮੇਰੀ ਰਿਸਪੈਕਟ ਕਿਵੇਂ ਕਰੋਗੇ? ਮੇਰੀ ਹਉਮੈ ਤੇ ਅਹੰਕਾਰ ਆ ਜਿਹੜਾ ਉਹ ਭੇਦਭਾਵ ਪਵਾ ਦਿੰਦਾ। ਸੋ ਇਸ ਕਰਕੇ ਹੁਣ ਗੁਰੂ ਸਾਹਿਬ ਗ-, ਗੱਲ ਕਰਦੇ ਹਉਮੈ ਤੋਂ ਰਹਿਤ, ਉਹ ਕਹਿੰਦੇ ਕਿ ਸਾਰੇ ਹੀ ਟਿਕਾਣੇ ਆ ਜਾਓ, ਸਾਰੇ ਹੀ ਵਾਹਿਗੁਰੂ ਦੇ ਪੁੱਤਰ ਬਣੋ, ਸਾਰਿਆਂ 'ਚ ਨਿਮਰਤਾ ਹੋਣੀ ਚਾਹੀਦੀ ਹੈ, ਤੁਹਾਡੇ ਅੰਦਰ ਹਉਮੈ ਨਹੀਂ ਹੋਣੀ ਚਾਹੀਦੀ। ਸੋ ਇੱਥੋਂ ਹੀ ਸਿੱਖਿਆ ਤੋਂ ਪਤਾ ਲੱਗ ਜਾਂਦਾ, ਗੁਰੂ ਸਾਹਿਬ ਦੇ ਬਚਨਾਂ ਤੋਂ ਪਤਾ ਲੱਗ ਜਾਂਦਾ। ਗੁਰਬਚਨੀ ਹਰ ਪ੍ਰਭ ਜਾਣਿਆ, ਤਾਂ ਹੀ ਆ ਨਾ ਕਿ ਗੁਰੂ ਸਾਹਿਬ ਦੇ ਬਚਨ ਹੀ ਇੰਨੇ ਕਮਾਲ ਦੇ ਆ ਕਿ ਉੱਥੋਂ ਠੀਕ ਸਮਝ ਪੈਂਦੀ ਹੈ, ਸਿੱਧੀ ਸਿੱਧੀ ਗੱਲ ਤੇ ਠੀਕ ਗੱਲ ਸਮਝਾਉਂਦੇ ਆ ਗੁਰੂ ਪਾਤਸ਼ਾਹ, ਜੋ ਸਭ ਦੇ ਮੰਨਣ ਵਿੱਚ ਵੀ ਆਉਂਦੀ ਹੈ। ਸੋ ਸਭ ਮੰਨਦੇ ਵੀ ਆ ਗੁਰੂ ਸਾਹਿਬ ਦੀ ਗੱਲ ਤੇ ਹਰ ਕੋਈ ਮੰਨਦਾ ਆ ਤੇ ਮੰਨਣ ਨੂੰ ਤਿਆਰ ਆ। ਬਸ ਜੇ ਕੋਈ ਘਾਟ ਰਹੀ ਆ ਤਾਂ ਇਹ ਰਹੀ ਹੈ ਕਿ ਅਸੀਂ ਗੁਰੂ ਸਾਹਿਬ ਦੇ ਗੱਲਾਂ, ਗੁਰੂ ਸਾਹਿਬ ਦੀ ਸਿੱਖਿਆ ਨੂੰ ਠੀਕ ਅੱਗੇ ਲੋਕਾਂ ਤੱਕ ਨਹੀਂ ਪਹੁੰਚਾਇਆ, ਪਹੁੰਚਾ ਨਹੀਂ ਸਕੇ ਅਸੀਂ। ਸੋ ਉਹਦੇ ਪਿੱਛੇ ਵੀ ਆਪਣੇ ਪ੍ਰਚਾਰਕਾਂ ਲੋਕਾਂ ਦੀ ਸਾਡੀ ਘਾਟ ਆ ਕਿ ਅਸੀਂ ਪੈਸੇ ਦਾ ਕਰਕੇ ਜਾਂ ਡਰ ਦਾ ਕਰਕੇ ਬਸ ਅਸੀਂ ਸੱਚੀ ਗੱਲ ਕਹਿ ਨਹੀਂ ਸਕੇ, ਕਹਿੰਦੇ ਨਹੀਂ ਆ, ਤੇ ਜਿਹਦਾ ਕਰਕੇ ਬਸ ਇੱਦਾਂ ਫਿਰ ਅੱਗੇ ਅੱਗੇ ਜਿਹੜੀ ਅਗਿਆਨਤਾ ਹਾਵੀ ਹੁੰਦੀ ਹੈ। ਸੋ ਵੈਸੇ ਐਸਾ ਕੋਈ ਪੱਖ ਨਹੀਂ ਹੈਗਾ। ਸੋ ਆਪਾਂ ਗੁਰੂ ਸਾਹਿਬ ਨੂੰ ਅਰਦਾਸ ਕਰੀਏ ਕਿ ਗੁਰੂ ਪਾਤਸ਼ਾਹ ਜੋ ਸਾਨੂੰ ਤੁਸੀਂ ਸਮਝਾ ਰਹੇ ਆ ਇਹ ਸਾਡੇ ਜੀਵਨ ਵੀ ਬਣ ਜਾਏ, ਸਾਡੇ ਪ੍ਰੈਕਟੀਕਲ ਜੀਵਨ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਆ ਜਾਣ, ਤਾਂ ਕਿ ਅਸੀਂ ਠੀਕ ਠਾਕ ਤੁਹਾਡੇ ਨਾਲ ਜੁੜ ਸਕੀਏ, ਤੁਹਾਡੀ ਬਖਸ਼ਿਸ਼ ਲੈ ਸਕੀਏ, ਤੁਹਾਡੇ ਰਾਹ ਤੇ ਚੱਲ ਸਕੀਏ ਤੇ ਅਸੀਂ ਵਾਹਿਗੁਰੂ ਤੱਕ ਪਹੁੰਚ ਜਾਈਏ। ਗੁਰੂ ਸਾਹਿਬ ਨਹੀਂ ਡਰੇ ਨਾ ਘਬਰਾਏ ਬ੍ਰਾਹਮਣ ਤੋਂ। ਬ੍ਰਾਹਮਣ ਇਹ ਇਹਨਾਂ ਹਿੰਦੂ ਰਾਜਿਆਂ ਨੇ ਬੜਾ ਕਿਹਾ, ਪਹਾੜੀ ਰਾਜਿਆਂ ਨੇ, ਸਾਨੂੰ ਵੱਖਰਾ ਅੰਮ੍ਰਿਤ ਛਕਾ ਦਿਓ, ਅਸੀਂ ਛਕ ਲੈਂਦੇ ਹਾਂ ਵੀ ਅਸੀਂ ਨੀਵੇਂ ਜਾਤਾਂ ਨਾਲ ਨਹੀਂ ਛਕਣਾ। ਗੁਰੂ ਸਾਹਿਬ ਕਹਿੰਦੇ ਇੱਕੋ ਬਾਟੇ 'ਚ ਛਕਣਾ, ਛਕਣਾ ਤੇ ਆ ਜਾਓ, ਨਹੀਂ ਤੇ ਰਹਿਣ ਦਿਓ। ਇਹ ਗੁਰੂ ਸਾਹਿਬ ਕਹਿੰਦੇ ਇਹੀ ਚੀਜ਼ ਤੇ ਖਤਮ ਕਰਨ ਆਏ ਆ, ਕਿ ਆਹ ਕੋਹੜ ਤੁਹਾਡੇ ਪਾਏ ਹੋਏ ਗਲੋਂ ਲਾਹੁਣ ਆਏ ਆ ਸਾਰਿਆਂ ਦੇ, ਤੁਸੀਂ ਜੀਣਾ ਹਰਾਮ ਕੀਤਾ ਪਿਆ ਸਾਰਿਆਂ ਦਾ, ਸੋ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਸੋ ਇਹੀ ਗੱਲ ਦੇ ਅਸੂਲਾਂ ਦੇ ਹੀ ਸੋ ਗੁਰੂ ਸਾਹਿਬ ਨੇ ਦ੍ਰਿ-, ਦ੍ਰਿੜਤਾ ਦੇ ਨਾਲ ਕਿਹਾ, ਮਨਾਹ ਕਰ ਦਿੱਤੀ। ਬੜਾ ਤੜਫੇ, ਬੜਾ ਲੜਨ, ਲੜਾਈਆਂ ਤੇ ਆ ਕੇ ਗੁਰੂ ਸਾਹਿਬ ਕਹਿੰਦੇ ਲੜ ਲਓ, ਲੜਨਾ ਤਾਂ। ਜਿੰਨੀ ਵਾਰੀ ਆਏ ਜੁੱਤੀਆਂ ਖਾ ਕੇ ਭੱਜੇ ਬੁਰੀ ਤਰ੍ਹਾਂ, ਹਰ ਵਾਰੀ ਹਾਰ ਹੋਈ ਹੈ ਨਾ, ਬੁਰੀ ਤਰ੍ਹਾਂ ਹਾਰ ਹੋਈ। ਔਰ ਕਈ ਵਾਰਾਂ ਤਾਂ ਇੱਦਾਂ ਹੋਇਆ ਬਹੁਤ ਥੋੜ੍ਹੇ ਜਿਹੇ ਸਿੱਖਾਂ ਨੇ ਹਰਾ ਕੇ ਭੇਜ ਦਿੱਤੇ ਇਹਨਾਂ ਨੂੰ।
ਪੱਲੇ ਕੱਖ ਹੈ ਨਹੀਂ, ਐਵੇਂ ਗੱਲਾਂ ਗੱਲਾਂ ਹੈਗੀਆਂ, ਫੂੰ ਫਾਂ ਹੀ। ਸੋ ਚਲੋ ਕੋਈ ਨਹੀਂ ਆ, ਗੁਰੂ ਪਾਤਸ਼ਾਹ ਪੱਲੇ ਪਤਾ ਪੈਂਦਾ ਆ ਗੁਰੂ ਸਾਹਿਬ ਨਾਲ ਜੁੜ ਕੇ। ਵਾਹਿਗੁਰੂ ਨਾਲ ਜਦੋਂ ਬੰਦਾ ਜੁੜਦਾ ਨਾ, ਕੋਈ ਵੀ ਰੂਹ ਆ ਜਦੋਂ ਵਾਹਿਗੁਰੂ ਨਾਲ ਜੁੜ ਜਾਂਦੀ ਹੈ ਨਾ, ਫਿਰ ਉਹਦੇ ਵਿੱਚ ਵਾਹਿਗੁਰੂ ਵਾਲੇ ਗੁਣ ਆ ਜਾਂਦੇ ਆ, ਨਿਰਭਉ ਹੋ ਜਾਂਦੀ ਹੈ, ਨਿਰਵੈਰ ਹੋ ਜਾਂਦੀ ਹੈ, ਫਿਰ ਤੇ ਉਹ ਵਾਹਿਗੁਰੂ ਹੋ ਨਿਬੜਦੀ ਆ। ਸੋ ਫਿਰ ਉਹਨੂੰ ਅਹ, ਮੁਕਤ ਹੋ ਜਾਂਦੀ, ਵੈਸੇ ਮੁਕਤ ਹੋ ਜਾਂਦੀ ਹੈ, ਸਾਰੇ ਡਰਾਂ ਤੋਂ ਰਹਿਤ ਹੋ ਜਾਂਦੀ ਹੈ, ਵਾਹਿਗੁਰੂ ਹੋ ਨਿਬੜਦੀ ਆ। ਸੋ ਸਰੀਰ ਤੋਂ ਹੀ ਉੱਪਰ ਉੱਠ ਜਾਂਦੀ ਹੈ, ਨਿਰਮੋਹ ਤੇ ਨਿਰਭੈ ਹੋ ਜਾਂਦੀ ਹੈ। ਸੋ ਉਹ ਉਹਨਾਂ ਰੂਹਾਂ ਨੇ ਹੀ ਇਹ ਕਮਾਲ ਕੀਤਾ ਕਿ ਜਿਹੜਾ ਅੱਜ ਸਾਨੂੰ ਜਿੱਥੇ ਅੱਜ ਖੜ੍ਹੇ ਅਸੀਂ, ਇੰਨਾ ਸਭ ਕੁਝ ਸਾਡੇ ਕੋਲ ਆ। ਸੋ ਇਹ ਉਹਨਾਂ ਰੂਹਾਂ ਦੇ ਕਮਾਲ ਹੈ ਜਿਹੜੀਆਂ ਨਿਰਭਉ ਹੋ ਚੁੱਕੀਆਂ ਤੇ ਨਿਰਵੈਰ ਹੋ ਚੁੱਕੀਆਂ ਤੇ ਨਿਰਮੋਹ ਹੋ ਚੁੱਕੀਆਂ, ਪਰਵਾਹ ਨਹੀਂ ਕੀਤੀ ਉਹਨਾਂ ਨੇ ਸਰੀਰਾਂ ਦੀ ਜਾਂ ਕਿਸੇ ਚੀਜ਼ ਦੀ। ਸੋ ਸਾਨੂੰ ਇੱਥੇ ਲਿਆ ਕੇ ਖੜ੍ਹੇ ਕਰ ਦਿੱਤਾ ਕਿ ਅਸੀਂ ਅੱਜ ਆਪਣੀ ਆਜ਼ਾਦੀ ਨਾਲ ਵਧੀਆ ਰਹਿ ਸਕਦੇ ਹਾਂ, ਖਾ ਪੀ ਸਕਦੇ ਹਾਂ, ਸਾਰਾ ਜੀਵਨ ਜੀ ਰਹੇ ਹਾਂ। ਸੋ ਜੇ ਆਪਾਂ ਹੁਣ ਆਪਾਂ ਬਾਣੀ ਨਾਲ ਨਾ ਨਾ ਜੁੜੇ, ਸੋ ਫਿਰ ਆਪਾਂ ਅੱਗੇ ਗੁਲਾਮੀ, ਅੱਗੇ ਵੀ ਵਧੇ ਹਾਂ ਗੁਲਾਮੀ ਵੱਲ, ਫਿਰ ਤੇ ਵਧਦੇ ਜਾਵਾਂਗੇ। ਸੋ ਕੋਹੜ ਆ ਜਿਹੜਾ ਫਿਰ ਆਪਣੇ ਗਲ ਆਪ ਹੀ ਪਾ ਕੇ ਬੈਠੇ ਹੋਏ ਆ ਅਸੀਂ। ਤੇ ਤੁਸੀਂ ਦੇਖ ਲਓ, ਇਹ ਸਿੱਖਾਂ ਦੀਆਂ ਗੱਡੀਆਂ ਦੇ ਪਿੱਛੇ ਲਿਖਿਆ ਹੁੰਦਾ ਗਿੱਲ ਆ, ਇਹ ਸੰਧੂ ਆ, ਇਹ ਫਲਾਨਾ ਆ, ਢਮਾਕੜਾ ਆ। ਪੜ੍ਹ ਕੇ ਤੇ ਉਹਦੀ ਮਤਲਬ ਉਹਦੀ ਅਕਲ ਤੇ ਮੈਨੂੰ ਤਾਂ ਤਰਸ ਆਊਗਾ ਕਿ ਬੰਦਾ ਕੀ ਆ, ਤੇ ਹੱਲੇ ਵੀ ਉੱਥੇ ਵੜਿਆ ਪਿਆ ਆ। ਜਿਹੜਾ ਕੋਹੜ ਗੁਰੂ ਸਾਹਿਬ ਲਾਹ ਕੇ ਗਏ ਤੇਰੇ ਕੋਲੋਂ, ਤੂੰ ਹੱਲੇ ਵੀ ਉਹਨੂੰ ਗਲ ਪਾ ਕੇ ਬੈਠਾ ਤੇ ਬੜੇ ਆਪਣੇ ਆਪ ਸ਼ਾਨ ਸਮਝਣ ਡਿਆ ਆਪਣੀ। ਸੋ ਇਹ ਥੋੜ੍ਹਾ ਜਿਹਾ ਆਪਾਂ ਖਿਆਲ ਰੱਖਣਾ ਵਾਹਿਗੁਰੂ। ਤੇ ਬਾਕੀ ਜਿਵੇਂ ਸਾਰੇ ਨਿਗਲ ਲਏ ਨਾ ਬ੍ਰਾਹਮਣ ਨੇ, ਸੋ ਆਪਾਂ ਸਿੱਖੀ ਨੂੰ ਨਿਗਲਣ ਦੀ ਕੋਸ਼ਿਸ਼ ਹੋ ਰਹੀ ਆ, ਪਰ ਸਿੱਖੀ ਤੇ ਇੱਕ ਹੀਰਾ ਆ। ਇਹ ਤੇ ਪੰਡਤ ਨੇ ਨਿਗਲ ਵੀ ਲਿਆ ਨਾ ਤਾਂ ਵੀ ਉਹਦੇ ਅੰਦਰ ਚਮਕੂਗਾ ਐਸਾ ਹੀਰਾ। ਸੋ ਇਹ ਇਹ ਪਚਣਾ ਨਹੀਂ, ਬਹੁਤ ਔਖਾ ਕੰਮ ਆ। ਸੋ ਇਹ ਖੇਡ ਬੜੀ ਔਖੀ, ਕਿਉਂਕਿ ਵਾਹਿਗੁਰੂ ਦੀ ਖੇਡ ਆ ਨਾ। ਸੋ ਸੱਚ ਸੱਚ ਹੀ ਰਹਿਣਾ। ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪ੍ਰਚਾਰ ਕਰੀਏ ਸਾਰੇ ਤੇ ਆਪ ਅਵੇਅਰ ਜ਼ਰੂਰ ਹੋਈਏ, ਆਪ ਬਾਣੀ ਨੂੰ ਜ਼ਰੂਰ ਫੋਲੋ ਕਰੀਏ। ਬਾਣੀ ਦੇ ਅਨੁਸਾਰ ਹੀ ਜੀਵਨ ਬਣਾਉਣਾ ਆ। ਬਾਣੀ ਸਿਰਫ ਇਹ ਨਿਰਾ ਨਹੀਂ ਪੜ੍ਹ ਲਿਆ ਤੇ ਬਸ ਆ, ਪੜ੍ਹਨੀ, ਵਿਚਾਰਨੀ, ਸਮਝਣੀ, ਸਮਝ ਕੇ ਉੱਦਾਂ ਦਾ ਜੀਵਨ ਬਣਾਈਏ। ਸੋ ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।